ਨਵੀਂ ਪਾਰਟੀ ਦਾ ਆਗਾਜ਼ ਹੋ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਬਾਰਸ ਪੰਜਾਬ ਦੇ ਕੱਲ ਪਹਿਲਾ ਇਕੱਲਾ ਹੀ ਬਾਰਸ ਪੰਜਾਬ ਦੇ ਸੀ ਹੁਣ ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਲੱਗ ਗਿਆ ਤੇ ਅਸੀਂ ਸਵਾ ਤੋਂ ਸਵਾ ਛੇਰ ਹੋ ਗਈ ਹੈ ਇਹ ਪਾਰਟੀ ਤੇ 2027 ਦੇ ਵਿੱਚ ਇਲੈਕਸ਼ਨ ਜਿੱਤ ਕੇ ਪੰਜਾਬ ਦੇ ਉੱਤੇ ਇਹ ਪਾਰਟੀ ਨੇ ਪੱਛਮ ਦਾ ਝੰਡਾ ਲਹਿਰਾਉਣਾ ਖਾਲਸਾ ਰਾਜ ਸ਼ੁਰੂ ਹੋਣਾ ਹੈ ਉਹ ਖਾਲਸਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕੀਤਾ ਸੀਗਾ ਗੁਰਮਤਿ ਪਿਆਰਿਓ ਆਓ ਆਪਾਂ ਨੇ ਇਸ ਮਹਾਉਮ ਦੇ ਨਾਲ ਜੁੜਨਾ ਹੈ ਮੋੜੇ ਨਾਲ ਮੋੜਾ ਜੋੜ ਕੇ ਖੜਨਾ ਹਰੇਕ ਮਾਈ ਭਾਈ ਦਾ ਫਰਜ਼ ਬਣਦਾ ਹੈ ਇਦੋਂ ਪਹਿਲਾਂ ਬਹੁਤ ਪਾਰਟੀਆਂ ਬਣੀਆਂ ਨੇ ਬਹੁਤ ਸਾਰੇ ਆਪਾਂ ਲੀਡਰ ਦੇਖੇ ਨੇ ਜਿਹੜੇ ਚੱਲੇ ਹੋਏ ਕਾਰਤੂਸ ਨੇ ਉਹਨਾਂ ਨੇ ਕੰਮ ਨਹੀਂ ਆਉਣਾ ਹੁਣ ਨਵੇਂਆਂ ਨੂੰ ਆਪਾਂ ਨੂੰ ਜਿਹੜਾ ਹੈ ਮੌਕਾ ਦੇਣਾ ਚਾਹੀਦਾ ਹੈ ਸੰਗਤ ਜੀ ਤੇ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹਦੇ ਵਿੱਚ ਭਾਈ ਅਮਰਤਪਾਲ ਸਿੰਘ ਗੱਜੂਗਾ ਤੇ ਅਕਾਲ ਤਖਸਹ ਧਾਰਮਿਕ ਜਿਹੜੀ ਰਾਜਨੀਤੀ ਐ ਧਾਰਮਿਕ ਜਿਹੜੀ ਜਥੇਬੰਦਕ ਟੱਚ ਸਾਡੇ ਅਕਾਲ ਤਖਸਹਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੀ 2027 ਦੇ ਵਿੱਚ ਬਾਹਰ ਲੈ ਕੇ ਆਵਾਂਗੇ ਤੁਸੀਂ ਤਾਂ ਗੱਲਾਂ ਇਕੱਲੇ ਅਮਰਤਪਾਲ ਦੀਆਂ ਕਰਦੇ ਹੋ ਅਮਰਤਪਾਲ ਦੇ ਨਾਲ ਪਾਈ ਜਗਤਾਰ ਸਿੰਘ ਹਵਾਰਾ ਵੀ ਅਕਾਲ ਤਖਤ ਨੇ ਬਿਠਾਉਣਾ ਸੀ ਨੇ ਫੇਰ ਦੇਖਾਂਗੇ ਕਿਹੜਾ ਚੂ ਕਰਦਾ ਖਾਲਸਾ ਜੀ ਮੈਂ ਨਾ ਦਾ ਐਮਐਲਏ ਬਣਨਾ ਨਾ ਐਮਪੀ ਬਣਨਾ ਨਾ ਆਪਾਂ ਨੇ ਚੋਣ ਲਾਣੀਆਂ ਸ਼੍ਰੋਮਣੀ ਕਮੇਟੀ ਦੀ ਅਸੀਂ ਤਾਂ ਓ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲ ਆਰੇ ਬਾਬਾ ਮਹਾ ਸਿੰਘ ਦੇ ਵਾਰਸਾ ਸੀ ਸਾਨੂੰ ਰਾਜ ਦੀ ਲੋੜ ਨਹੀਂ ਸਾਨੂੰ ਤਾਂ ਗੁਰੂ ਦੇ ਚਰਨਾਂ ਦੀ ਪ੍ਰੀਤੀ ਹੈ ਤੇ ਸੱਚ ਬੋਲਣ ਦਾ ਸਾਨੂੰ ਸਤਿਗੁਰੂ ਇਸੇ ਤਰ੍ਹਾਂ ਬਲ ਬਖਸ਼ੇ ਮੈਂ ਸਮੂਹ ਜਿਹੜੀਆਂ ਧਰਾਨੇ ਜਿੰਨੀਆਂ ਵੀ ਨੇ ਜਿੰਨੇ ਵੀ ਵੀਰ ਨੇ ਸਾਰਿਆਂ ਨੂੰ ਕਹਿੰਦਾ ਆਓ ਏਕਤਾ ਦੇ ਵਿੱਚ ਆਈਏ ਤੇ ਮੈਂ ਆਪ ਜੀ ਦੇ ਚਰਨਾਂ ਦੇ ਬੇਨਤੀ ਕਰਨਾ ਚਾਹੁੰਦਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ 2 ਸਾਲ ਤੋਂ ਤੇ 25 ਤਰੀਕ ਨੂੰ ਭਾਈ ਜਗਤਾਰ ਸਿੰਘ ਹਵਾਰਾ ਜੀ ਕਹਿਣ ਮਤਲਬ ਇੱਕ ਵੱਡੀ ਕਾਲ ਦਿੱਤੀ ਗਈ ਹੈ ਮਾਹ ਪੰਚਾਇਤ ਦੀ ਸਮੂਹ ਪੰਥਕ ਧਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਸਮਾਜ ਸੇਵੀ ਜਥੇਬੰਦੀਆਂ ਨੂੰ ਤੇ ਸਾਰੇ ਮਜ਼ਦੂਰ ਜਥੇਬੰਦੀਆਂ ਨੂੰ ਅਪੀਲ ਕਰ ਕਰਦੇ ਮੈਂਬਰਾਂ ਨੂੰ ਅਪੀਲ ਹੈ ਕਿ 25 ਤਰੀਕ ਨੂੰ ਵੱਧ ਤੋਂ ਵੱਧ ਆਪਾਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੈ ਚੰਡੀਗੜ੍ਹ ਉਥੇ ਬਹੀਰਾ ਘੱਟ ਕੇ ਪਹੁੰਚੀਏ 25 ਤਰੀਕ ਨੂੰ ਜਿਹੜੀ ਮਹਾਪੰਚਾਇਤ ਸੱਦੀ ਗਈ ਹੈ ਇਹ ਇੱਕ ਨੋਖੀ ਮਹਾਪੰਚਾਇਤ ਹੋਵੇਗੀ ਖਾਲਸਾ ਜੀ ਮੈਂ ਆਪ ਜੀਆਂ ਨੂੰ ਫੇਰ ਬਾਦਸ ਪੰਜਾਬ ਦੇ ਜਥੇ ਬੰਦੀ ਦਾ ਜਿਹੜਾ ਬੁਨਰ ਇਕੱਠਣਾ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਬਾਦਸ ਪੰਜਾਬ ਦੇ ਬਣਿਆ ਹੈ ਸਾਡਾ ਵੀਰ ਦੀਪੂ ਸਿੱਧੂ ਕਹਿੰਦਾ ਹੁੰਦਾ ਸੀਗਾ ਉੱਡਣ ਨੂੰ ਅਸਮਾਨ ਚਾਹੀਦਾ ਤੇ ਭੱਜਣ ਨੂੰ ਬਾਲੇ ਨੂੰ ਰਾਹ ਧਰਤੀ ਚਾਹੀਦੀ ਏ ਸਾਨੂੰ ਦੋਵੇਂ ਚਾਹੀਦੇ ਨੇ ਖਾਲਸਾ ਜੀ ਦੋਨੇ ਚਾਹੀਦੇ ਨੇ ਦੋ 2027 ਦੇ ਵਿੱਚ ਅਵਸਰ ਸਰਕਾਰ ਬਣਾਵਾਂਗੇ ਜਦੋਂ ਦੀਪ ਸਿੱਧੂ ਦੇ ਨਾਮ ਮੇਰੀ ਗੱਲ ਹੋਈ ਸੀ ਦਰਾਹੇ ਉੱਥੇ ਉਹਨੇ ਕਿਹਾ ਸੀ ਮੈਂ ਅਲੈਕਸ ਹੁਣ ਨਹੀਂ ਲੜਨੀ ਜਿਹੜੀ ਲੰਘ ਕੇ ਗਈ ਹੈ ਅਸੀਂ 2027 ਦੇ ਵਿੱਚ ਗਰਾਉਂਡ ਪੱਧਰ ਤੇ ਤਿਆਰੀ ਕਰਾਂਗੇ ਤੇ ਬਾਦਸ਼ ਪੰਜਾਬ ਦੇ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਬਾਈ ਦੀਪ ਸਿੰਘੂ ਦਾ ਬੋਲ ਕਦੇ ਟਾਲਾ ਨਹੀਂ ਗਿਆ ਉਹ ਤਾਂ ਸਾੱਚੀ ਹੋਏ ਤੇ ਬਾਦਸ਼ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ 2027 ਦੇ ਵਿੱਚ ਸਰਕਾਰ ਬਣਨੀ ਹੈ ਆਓ ਆਪਾਂ ਕਮਰ ਕੱਸੇ ਕੱਸ ਕੇ ਇਹਨਾਂ ਲੀਡਰਾਂ ਦਾ ਸਾਥ ਦਈਏ ਉਹਨਾਂ ਬੰਦੀ ਸਿੰਘਾਂ ਨੂੰ ਜਿਹੜੇ ਪ੍ਰਾਤਨ ਬੰਦੀ ਸਿੰਘ ਨੇ ਪਾਈ ਜਗਤਾਰ ਸਿੰਘ ਉਬਾਰਾ ਭਾਈ ਜਗਤਾਰ ਸਿੰਘ ਤਾਂ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਪਰਮ ਗੁਰਦੀਪ ਸਿੰਘ ਖੇੜਾ ਭਾਈ ਦਵਿੰਦਰਪਾਲ ਸਿੰਘ ਪੋਲਰ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਹੋਰ ਭਾਈ ਅਮਰਤਪਾਲ ਸਿੰਘ ਸਾਰੇ ਜਿੰਨੇ ਵੀ ਨੇ ਸਾਰਿਆਂ ਨੂੰ ਬਾਹਰ ਲੈ ਕੇ ਆਉਣਾ ਫੇਰ ਇਹ ਗੱਲ ਬਾਣੀ ਹੈ ਮੈਂ ਸਾਰਿਆਂ ਨੂੰ ਫੇਰ ਉਹਨਾਂ ਮਹਾਰਸੀ ਦਾ ਨੂੰ ਸਰਦਾਂ ਦੇ ਫੁੱਲ ਭੇਟ ਕਰਦਾ ਹੋਇਆ ਸਾਰਿਆਂ ਨੂੰ ਇਸ ਸ਼ਰੋਵਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਬਣਨ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਸਾਰਿਆਂ ਨੂੰ ਵਧਾਈਆਂ ਦਿੰਨਾ ਪੁਲਾ ਚੁੱਕਾਂ ਦੀ ਖੇਮਾ ਸੰਤ ਬਾਬਾ ਬਲਕਾਰ ਸਿੰਘ ਜੀ ਘੋਲੀਆਂ ਵਾਲ ਵੀ ਸਾਡੇ ਨਾਲ ਮੌਜੂਦ ਨੇ ਪੁਲਾ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ